कमर बांधे हुए चलने पे, कमर बांधे हुए चलने पे जहां सब यार बैठे हैं। बहुत आगे निकले तो देखा, बाकी जो हैं तैयार बैठे हैं। ना छेड़ ऐ निकते बादा-ए-बहारी, राह लग अपनी, तुझे अठखेलियाँ सूझी हैं, हम बेज़ार बैठे हैं, हम बेज़ार बैठे हैं।
ਉੱਪਰ ਜਾਣ ਨੂੰ ਵੀ ਰਸਤਾ ਹੈ ਨਾ? ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ, ਨਮਸਕਾਰ। ਅੱਜ SAFAR-E-HIJRAT ਦੇ ਵਿਊਅਰਜ਼ ਨੂੰ ਮੈਂ ਜਿਸ ਮੁਕਾਮ ਤੇ ਲੈ ਕੇ ਆਇਆ, ਉਹ ਮੁਕਾਮ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਪੁਰਾਤਨ ਸਰਾਂ ਜੋ ਦੋਰਾਹਾ ਵਿਖੇ ਸਥਿਤ ਹੈ। ਤੇ ਪੁਰਾਤਨ ਜੋ ਮੁਗਲ ਰਸਤਾ ਸੀ ਲਾਹੌਰ ਤੋਂ ਦਿੱਲੀ ਤੱਕ ਦਾ, ਤੇ ਉਸ ਰਸਤੇ ਤੇ ਚਲਦੇ ਚਲਦੇ ਲੁਧਿਆਣੇ ਤੋਂ ਜਦੋਂ ਅਸੀਂ ਸਰਹੰਦ ਨੂੰ ਜਾਂਦੇ ਹਾਂ ਤੇ ਇਹ ਸਰਾਂ ਦੋਰਾਹਾ ਵਿਖੇ ਅੱਜ ਵੀ ਮੌਜੂਦ ਹੈ। ਸਰਾਂ ਦੇਖਣ ਤੋਂ ਪਤਾ ਲੱਗ ਹੀ ਰਿਹਾ ਹੈ ਕਿ ਜਿਸ ਰਸਤੇ ਅਸੀਂ ਇੰਟਰ ਕੀਤਾ ਹੈ, ਇਹ ਲਾਹੌਰੀ ਦਰਵਾਜ਼ਾ ਹੈ। ਤੇ ਇਹ ਸਾਹਮਣੇ ਖੰਡਰ ਹੋ ਚੁੱਕੀ ਇਹ ਸਰਾਂ ਜੋ ਨਵ ਨਿਰਮਾਣ ਦੇ ਅਧੀਨ ਹੈ ਤੇ ਸਾਹਮਣੇ ਸਥਿਤ ਹੈ ਆਪਾਂ ਕੋਲ ਦਿੱਲੀ ਦਰਵਾਜ਼ਾ, ਜਿਸ ਨੂੰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਆਓ ਕੁਝ ਮੰਜ਼ਰ ਸਾਂਝੇ ਪਹਿਲਾਂ ਕਰਦੇ ਹਾਂ ਅਸੀਂ ਇਸ ਸਰਾਂ ਦੇ, ਜੋ ਕਿ ਨਿਰਮਾਣ ਅਧੀਨ ਹੈ ਤੇ ਜਿਹਦਾ ਕੰਮ ਚੱਲ ਰਿਹਾ। ਪੰਜਾਬ ਸਰਕਾਰ ਦੇ ਜਿਹੜਾ ਪੁਰਾਤੱਤਵ ਵਿਭਾਗ ਹੈ, ਉਹ ਇਹਦੀ ਨਵ ਨਿਰਮਾਣ ਕਰ ਰਿਹਾ ਤਾਂ ਕਿ ਇਹਦੀ ਪੁਰਾਣੀ ਦਿੱਖ ਜੋ ਹੈ, ਜੋ ਮੁਗਲ ਕਾਲ ਸਮੇਂ ਦੀ ਦਿੱਖ ਸੀ, ਉਹਨੂੰ ਮੁੜ ਕੇ ਫਿਰ ਸੁਰਜੀਤ ਕੀਤਾ ਜਾ ਸਕੇ। ਤੇ ਤੁਸੀਂ ਦੇਖ ਰਹੇ ਹੋ ਪੁਰਾਣੀਆਂ ਇਮਾਰਤਾਂ ਨੂੰ ਕਿਵੇਂ ਸੁਰਜੀਤ ਕੀਤਾ ਜਾ ਰਿਹਾ। ਤੇ ਤੁਹਾਡੀ ਸਕਰੀਨ ਤੇ ਹੀ ਇਹਦੇ ਅੰਦਰ ਬਹੁਤੀਆਂ ਸਰਾਵਾਂ ਦੀ ਤਰ੍ਹਾਂ ਮਸਜਿਦ ਮੌਜੂਦ ਹੈ, ਜੋ ਅੱਜ ਵੀ ਬਹੁਤ ਵਧੀਆ ਹਾਲਤ ਵਿੱਚ ਹੈ। ਜਿਵੇਂ ਤੁਸੀਂ ਆਮ ਸਰਾਵਾਂ ਦੀ ਤਰ੍ਹਾਂ ਦੇਖਦੇ ਹੋ ਕਿ ਸਰਾਵਾਂ ਦੇ ਅੰਦਰ ਕੋਈ ਸ਼ਰਾਰਤੀ ਅਨਸਰਾਂ ਨੂੰ ਇਸ ਨੂੰ ਖਰਾਬ ਕਰਨ ਦਾ ਬਹੁਤ ਸਾਰਾ ਯਤਨ ਕੀਤਾ ਜਾ ਰਿਹਾ ਹੈ ਤੇ ਲੋੜ ਹੈ ਕਿ ਇਸ ਆਪਣੀ ਵਿਰਾਸਤ ਹੈ, ਇਸ ਨੂੰ ਸਾਂਭਿਆ ਜਾਵੇ। ਤੇ ਬਹੁਤ ਹੀ ਆਰਕ ਨੁਮਾ ਗੋਲ ਗੁੰਬਦ ਤੇ ਇਸ ਸਾਈਡ ਤੇ ਨਜ਼ਰ ਆ ਰਿਹਾ ਹੈ ਇਸ ਪਿੰਡ ਦਾ ਦ੍ਰਿਸ਼, ਜੋ ਕਦੇ ਮੁਗਲ ਕਾਲ ਸਮੇਂ ਮੌਜੂਦ ਨਹੀਂ ਸੀ। ਆਓ ਚੱਲਦੇ ਹਾਂ ਲਾਹੌਰੀ ਦਰਵਾਜ਼ੇ ਤੋਂ ਅਸੀਂ ਇਸ ਸਰਾਂ ਦੇ ਹਦੂਦ ਦੇ ਅੰਦਰ ਤੇ ਦੇਖਦੇ ਹਾਂ ਇਸ ਸਰਾਂ ਨੂੰ ਅੱਗੇ ਜਾ ਕੇ। ਸਰਾਵਾਂ ਨੇ ਅਸੀਂ ਆਮ ਕਰਕੇ ਦੇਖਿਆ ਕਿ ਉਹਨਾਂ ਦੇ ਵਿੱਚ ਇੱਕ ਮਸਜਿਦ ਜ਼ਰੂਰ ਨਿਰਮਿਤ ਕੀਤੀ ਹੁੰਦੀ ਸੀ ਤੇ ਇਹ ਮਸਜਿਦ ਵੀ ਦੁਰਾਹੇ ਵਾਲੀ ਸਰਾਂ ਦੇ ਅੰਦਰ ਮੌਜੂਦ ਹੈ। ਆਓ ਦਰਸ਼ਨ ਕਰਦੇ ਹਾਂ ਇਸ ਮਸਜਿਦ ਦੇ। ਮਸਜਿਦ ਦਾ ਜੋ ਵਿਹੜਾ ਹੈ, ਉਹਦਾ ਬਹੁਤ ਸਾਰੀਆਂ ਸੁਸੱਜਿਤ ਕੀਤਾ ਹੋਇਆ ਹੈ। ਬਹੁਤ ਸਾਰੀ ਟਾਈਲਿੰਗ ਜਿਹੜੀ ਹੈ, ਉਹਦੇ ਅੰਦਰ ਵੀ ਬਹੁਤ ਸਾਰੇ ਡਿਜ਼ਾਈਨ ਜਿਹੜੇ ਬਣਾਏ ਹੋਏ ਨੇ। ਤੇ ਸਾਹਮਣੇ ਮਸਜਿਦ ਜਿਹਦੇ ਵਿੱਚ ਬਹੁਤ ਸਾਰੀਆਂ ਕਲਾਕ੍ਰਿਤੀ ਕੀਤੀਆਂ ਹੋਈਆਂ ਨੇ। ਦੇਖ ਸਕਦੇ ਹੋ ਤੁਸੀਂ ਸਾਹਮਣੇ, ਅੱਜ ਵੀ ਮੁਗਲ ਕਾਲ ਦਾ ਸਮਾਂ ਜੋ ਸੀ, ਲਗਭਗ 200-250 ਸਾਲ ਬੀਤ ਚੁੱਕੇ ਨੇ ਤੇ ਫਿਰ ਵੀ ਜੋ ਭਵਨ ਕਲਾ ਦਾ ਉਹ ਉੱਤਮ ਨਮੂਨਾ ਸੀ, ਅੱਜ ਵੀ ਨਜ਼ਰ ਆ ਰਿਹਾ ਹੈ।
ਇਸ ਮਸਜਿਦ ਨੂੰ ਦੇਖਣ ਤੋਂ ਇਸ ਤਰ੍ਹਾਂ ਭਾਸਦਾ ਹੈ ਕਿ ਇੱਥੇ ਅੱਜ ਵੀ ਨਮਾਜ਼ ਅਦਾ ਕੀਤੀ ਜਾਂਦੀ ਹੈ, ਕਿਉਂਕਿ ਉਸ ਅੱਲਾਹ ਪਰਮਾਤਮਾ ਦਾ ਨਾਮ, ਸਮਾਂ ਤੇ ਇਹ ਸਭ ਕੁਝ ਲਿਖਿਆ ਅੱਜ ਵੀ ਮਿਲਦਾ ਹੈ। ਸਾਹਮਣੇ ਉਸ ਸਮੇਂ ਦੀ ਫਾਰਸੀ ਜਾਂ ਉਰਦੂ ਭਾਸ਼ਾ 'ਚ ਲਿਖੇ ਕੁਝ ਸ਼ਬਦ, ਜਿਹੜੇ ਵਿਊਅਰਜ਼ ਨੇ, ਜੇਕਰ ਉਹਨਾਂ ਨੂੰ ਪਤਾ ਹੋਵੇ ਤੇ ਉਹ ਇਹਨਾਂ ਸ਼ਬਦਾਂ ਦੀ ਜੋ ਪੰਜਾਬੀ ਜਾਂ ਇੰਗਲਿਸ਼ 'ਚ ਕਨਵਰਜ਼ਨ ਹੈ, ਉਹਨੂੰ ਜ਼ਰੂਰ ਲਿਖ ਕੇ ਕਮੈਂਟ ਬਾਕਸ 'ਚ ਭੇਜਿਓ। ਤੇ ਇਸ ਸਾਈਡ ਤੇ ਵੀ ਨਜ਼ਰ ਆ ਰਹੇ ਨੇ ਫਾਰਸੀ ਜਾਂ ਉਰਦੂ ਭਾਸ਼ਾ 'ਚ ਲਿਖੇ ਸ਼ਬਦ, ਜੋ ਮੁਗਲ ਕਾਲ ਦੀ ਦਫ਼ਤਰੀ ਭਾਸ਼ਾ ਰਹੀ ਹੈ। ਤੇ ਉਹਦੇ ਵਿੱਚ ਲਿਖੇ ਸ਼ਬਦ ਅੱਜ ਵੀ ਨਜ਼ਰ ਆ ਰਹੇ ਨੇ। ਨਮਾਜ਼ ਅਦਾ ਕਰਨ ਲਈ ਜੋ ਚਟਾਈਆਂ ਲਈਆਂ ਜਾਂਦੀਆਂ ਨੇ, ਉਹ ਦੇਖਣ ਤੋਂ ਸਿਰ ਤੇ ਜੋ ਨਮਾਜ਼ ਅਦਾ ਕਰਨ ਸਮੇਂ ਪਾਏ ਜਾ ਰਹੇ ਜੋ ਵਸਤਰ, ਤੇ ਉਹ ਸਭ ਨਜ਼ਰ ਆ ਰਹੇ ਨੇ ਇੱਥੇ। ਇਸ ਤਰ੍ਹਾਂ ਲੱਗਦਾ ਹੈ ਕਿ ਨਮਾਜ਼ ਅੱਜ ਵੀ ਅਦਾ ਕੀਤੀ ਜਾਂਦੀ ਹੈ। ਪੈਟਰਨ ਦੇ ਪੈਟਰਨ ਅਜੇ ਵੀ ਹੋਇਆ ਹੈ ਨਾ। ਵੇਖ ਲਾ ਕੀ ਸਮਾਂ ਹੋਏਗਾ। ਜਿਸ ਤਰੀਕੇ ਸਿੱਖ ਧਰਮ ਦੇ ਅਨੁਸਾਰ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨ ਤੋਂ ਪਹਿਲਾਂ ਇਸ਼ਨਾਨ ਪਾਣੀ ਕੀਤਾ ਜਾਂਦਾ ਹੈ, ਇਸ ਤਰੀਕੇ ਹੀ ਉਸ ਅੱਲਾਹ ਪਾਕ ਨੂੰ ਯਾਦ ਕਰਨ ਲਈ ਜੋ ਨਮਾਜ਼ ਕੀਤੀ ਜਾਂਦੀ ਹੈ, ਉਹਦੇ ਲਈ ਵਜ਼ੂ ਕੀਤਾ ਜਾਂਦਾ ਹੈ। ਤੇ ਸ਼ਾਇਦ ਉਸ ਸਮੇਂ ਇੱਥੇ ਹੀ ਵਜ਼ੂ ਕੀਤਾ ਜਾਂਦਾ ਹੋਵੇਗਾ ਤੇ ਫਿਰ ਉਸ ਪਰਮਾਤਮਾ ਦਾ ਜਿਹੜਾ ਨਾਮ ਲਿਆ ਜਾਂਦਾ ਹੋਵੇਗਾ। ਇਹ ਹੈ ਜੀ ਸਰਾਂ ਦੇ ਵਿੱਚ ਠਹਿਰਨ ਵਾਲੇ ਮੁਸਾਫਰ ਜਾਂ ਮੁਗਲ ਕਾਰਵੇਂ ਜੋ ਸੀ, ਆਪਣੀ ਪਾਣੀ ਦੀ ਜੋ ਜ਼ਰੂਰਤਾਂ ਸੀ, ਇਸ ਖੂਹੇ ਤੋਂ ਪੂਰਾ ਕਰਦੇ ਸਨ। ਤੇ ਇਹ ਖੂਹ ਜਿਹੜਾ ਇਸ ਦੋਰਾਹੇ ਸਰਾਂ ਦੇ ਅੰਦਰ ਮੌਜੂਦ ਹੈ, ਬਹੁਤ ਵਧੀਆ ਹਾਲਾਤ 'ਚ। ਬੇਸ਼ੱਕ ਹੁਣ ਪਾਣੀ ਤਾਂ ਨਹੀਂ, ਇਹ ਪਾਣੀ ਤੋਂ ਸੁੱਕ ਚੁੱਕਾ ਹੈ। ਇਹ ਹੈ ਦੋਰਾਹਾ ਸਰਾਂ ਦੇ ਅੰਦਰ ਮੌਜੂਦ ਖੂਹ।
ਸਾਹਮਣੇ ਨਜ਼ਰ ਆ ਰਿਹਾ ਆਪਾਂ ਨੂੰ ਦਿੱਲੀ ਦਰਵਾਜ਼ਾ। ਜਦੋਂ ਮੁਗਲ ਕਾਫਲੇ ਚੱਲਦੇ ਸਨ, ਦਿੱਲੀ ਵੱਲੋਂ ਜਦੋਂ ਆਉਂਦੇ ਸਨ ਤੇ ਇਸ ਦਰਵਾਜ਼ੇ ਰਾਹੀਂ ਇੰਟਰ ਹੋ ਕੇ ਤੇ ਜਦੋਂ ਲਾਹੌਰ ਨੂੰ ਚੱਲਣਾ ਹੁੰਦਾ ਸੀ ਤੇ ਸਾਹਮਣੇ ਜੋ ਲਾਹੌਰੀ ਦਰਵਾਜ਼ਾ ਹੈ, ਉਹ ਉਧਰ ਰਾਹੀਂ ਜਾਂਦੇ ਸੀ। ਤੇ ਬਿਲਕੁਲ ਉਲਟ ਜਦੋਂ ਲਾਹੌਰ ਤੋਂ ਦਿੱਲੀ ਨੂੰ ਸਫ਼ਰ ਕਰਦੇ ਰਹੇ ਕਾਰਵੇਂ, ਤੇ ਇਹ ਰੂਟ ਹੀ, ਇਹ ਗੇਟ ਹੀ, ਲਾਹੌਰੀ ਗੇਟ, ਦਿੱਲੀ ਗੇਟ, ਇਹਦੀ ਵਰਤੋਂ ਕਰਦੇ ਰਹੇ। ਤੁਸੀਂ ਸਾਹਮਣੇ ਵੇਖ ਸਕਦੇ ਹੋ ਆਪਣੀ ਸਕਰੀਨ ਤੇ ਕਿ ਕਿੰਨੀ ਮੀਨਾਕਾਰੀ ਤੇ ਡਿਜ਼ਾਈਨ ਕੀਤੇ ਹੋਏ ਨੇ ਇਸ ਗੇਟ ਦੇ। ਆਪਾਂ ਥੋੜ੍ਹੇ ਨਜ਼ਦੀਕ ਤੋਂ ਹੋ ਕੇ ਵੀ ਦੇਖ ਲੈਂਦੇ ਹਾਂ ਇੱਥੇ ਕੀਤੀ ਗਈ ਜੋ ਮੀਨਾਕਾਰੀ। ਪੰਜਾਬ ਪੁਰਾਤੱਤਵ ਵਿਭਾਗ ਵੱਲੋਂ ਇਸ ਸਰਾਂ ਦੀ ਸੁਰੱਖਿਆ ਅਧੀਨ ਇਸ ਸਾਈਡ ਜੋ ਦਿੱਲੀ ਦਾ ਦਰਵਾਜ਼ਾ ਸੀ, ਇਹਨੂੰ ਅੱਗੋਂ ਵੈਲਡ ਕਰਕੇ ਬੰਦ ਕਰਤਾ ਤਾਂ ਕਿ ਕੋਈ ਗਲਤ ਅਨਸਰ ਕਿਸੇ ਤਰੀਕੇ ਦਾ ਇਸ ਇਤਿਹਾਸਕ ਧਰੋਹਰ ਨੂੰ ਨੁਕਸਾਨ ਨਾ ਪਹੁੰਚਾ ਸਕਣ। ਸਾਹਮਣੇ ਤੁਸੀਂ ਦ੍ਰਿਸ਼ ਦੇਖ ਰਹੇ ਹੋ ਦਿੱਲੀ ਦਰਵਾਜ਼ੇ ਦੇ।
ਹੁਣ ਜਿਸ ਥਾਂ ਤੇ ਖੜ੍ਹੇ ਆਂ, ਦਿੱਲੀ ਦਰਵਾਜ਼ੇ ਦਾ ਉੱਪਰਲੀ ਮੰਜ਼ਿਲ ਹੈ ਤੇ ਸਾਹਮਣੇ ਨਜ਼ਰ ਆ ਰਿਹਾ ਹੈ ਦਿੱਲੀ ਨੂੰ ਜਾਣ ਵਾਲਾ ਰਸਤਾ। ਤੇ ਅਸੀਂ ਬਿਲਕੁਲ ਸਰਾਂ ਦੇ ਐਂਡ ਵਿੱਚ ਆ ਤੇ ਇੱਥੋਂ ਸਰਾਂ ਦੇ ਵਿੱਚ ਅੱਗੇ ਖੇਤ ਮੌਜੂਦ ਨੇ। ਤੇ ਇਹ ਹੈ ਦਿੱਲੀ ਦਰਵਾਜ਼ੇ ਦਾ ਦ੍ਰਿਸ਼ ਜੋ ਤੁਸੀਂ ਦੇਖ ਰਹੇ ਹੋ ਅੰਦਰ, ਕਿਉਂਕਿ ਕਾਫੀ ਪੁਰਾਤਨ ਹੋਣ ਕਰਕੇ ਧਮੂੜੀਆਂ ਬਹੁਤ ਜ਼ਿਆਦਾ ਨੇ, ਥੋੜ੍ਹਾ ਰਿਸਕ ਘੱਟ ਹੀ ਲਿਆ ਜਾਵੇ। ਉੱਪਰ ਛੱਤ ਵੀ ਜਿਹੜੀ ਉਹ ਆਪਣੀ ਜਰਜਰ ਹਾਲਤ ਵਿੱਚ ਹੈ ਤੇ ਤੁਸੀਂ ਦੇਖ ਸਕਦੇ ਹੋ ਉੱਪਰ ਧਮੂੜੀਆਂ ਵੀ ਲੱਗੀਆਂ ਹੋਈਆਂ ਨੇ। ਤੇ ਇਸ ਕਰਕੇ ਬਹੁਤਾ ਰਿਸਕ ਨਾ ਲੈਂਦੇ ਹੋਏ, ਕਿਉਂਕਿ ਸਾਹਮਣੇ ਧਮੂੜੀਆਂ ਬਹੁਤ ਸਾਰੀਆਂ ਲੱਗੀਆਂ ਹੋਈਆਂ ਇੱਥੇ, ਤੇ ਅਸੀਂ ਜਾ ਰਹੇ ਹਾਂ ਹੇਠਾਂ ਨੂੰ। ਸਮੇਂ ਦੀ ਮਾਰ ਜਿਵੇਂ ਹਰੇਕ ਇਮਾਰਤ, ਇਨਸਾਨ ਜਾਂ ਸ੍ਰਿਸ਼ਟੀ ਦੀ ਬਣਾਈ ਕਿਸੇ ਵੀ ਚੀਜ਼ ਤੇ ਪੈਂਦੀ ਹੈ, ਤਿਵੇਂ ਹੀ ਜੋ ਸਮੇਂ ਦੀ ਮਾਰ ਹੈ ਇਸ ਦਿੱਲੀ ਦਰਵਾਜ਼ੇ ਤੁਸੀਂ ਦੇਖ ਸਕਦੇ ਹੋ। ਤੇ ਅੱਜ ਕੱਲ੍ਹ ਇਹ ਆਪਣੀ ਜਰਜਰ ਹਾਲਤ ਵਿੱਚ ਤੇ ਥਾਂ ਥਾਂ ਉੱਗ ਰਹੇ ਨੇ ਪਿੱਪਲ, ਬੋਹੜ ਆਦਿ ਰੁੱਖ, ਜੋ ਇਸ ਨੂੰ ਹੋਰ ਵੀ ਕਮਜ਼ੋਰ ਕਰ ਰਹੇ ਨੇ। ਇਸ ਸਰਾਂ ਦੇ ਨਵੀਨੀਕਰਨ ਲਈ ਜੋ ਪੁਰਾਤੱਤਵ ਵਿਭਾਗ ਵਿਧੀ ਅਪਣਾ ਰਿਹਾ, ਉਹ ਵੀ ਪੁਰਾਤਨ ਤਕਨੀਕ, ਚੂਨਾ, ਚੂਨੇ ਦਾ ਮਿਕਸਚਰ ਤੇ ਕੇਰੀ ਦਾ ਮਿਕਸਚਰ, ਉਹਨਾਂ ਨੂੰ ਮਿਕਸ ਕਰਕੇ ਹੀ ਪੁਰਾਤਨ ਇਮਾਰਤਾਂ ਨੂੰ ਪੁਰਾਤਨ ਕੀਤੀ ਜਾ ਰਹੀ ਹੈ, ਤਾਂ ਕਿ ਇਹ ਜਿਹੜੀਆਂ ਇਮਾਰਤਾਂ ਨੇ ਹੋਰ ਲੰਮਾ ਸਮਾਂ ਲਈ ਸਾਡੇ ਸਰੋਤੇ ਅਤੇ ਦਰਸ਼ਕਾਂ ਨੂੰ ਦੇਖਣ ਨੂੰ ਮਿਲ ਸਕਣ ਤੇ ਜੋ ਧਰੋਹਰ ਹੈ ਉਹਨੂੰ ਥੋੜ੍ਹਾ ਲੰਮੇ ਸਮੇਂ ਲਈ ਬਚਾਇਆ ਜਾ ਸਕੇ।
ਸ਼ੇਰ ਸ਼ਾਹ ਸੂਰੀ ਮਾਰਗ ਦੀ ਇਹ ਖੂਬਸੂਰਤ ਦੋਰਾਹਾ ਸਰਾਂ ਦੇਖਣ ਤੋਂ ਬਾਅਦ ਚਲਦੇ ਹਾਂ ਕਿਸੇ ਹੋਰ ਧਾਰਮਿਕ ਜਾਂ ਇਤਿਹਾਸਿਕ ਸਥਾਨ ਦੀ ਯਾਤਰਾ ਤੇ, ਤੇ ਮਿਲਦੇ ਹਾਂ ਆਪਣੇ ਅਗਲੇ ਵਲੌਗ ਵਿੱਚ। ਤਦ ਤੱਕ ਦਿਓ ਇਜਾਜ਼ਤ। ਅਲਵਿਦਾ, ਅਲਵਿਦਾ, ਅਲਵਿਦਾ।